ਗਰਮੀਆਂ ਵਾਲੀਆਂ ਸਬਜ਼ੀਆਂ ਨੂੰ ਪਾਣੀ ਲਾਉਣ ਦਾ ਸਹੀ ਤਰੀਕਾ ਤੇ ਉਹਦੀ ਮਾਤਰਾ ਅੱਜ ਦੀ ਵੀਡੀਓ 'ਚ ਮੈਂ ਇਹ ਦੱਸਣ ਵਾਲਾ ਆ, ਤਾਂ ਕਿ ਆਪਾਂ ਫਲ ਜਲਦੀ ਤੋਂ ਜਲਦੀ ਕਿਵੇਂ ਲੈ ਸਕਦੇ ਤੇ ਕਿੰਨਾ ਕੁ ਪਾਣੀ ਲਾਉਣਾ ਆ। ਆਓ ਮੈਂ ਤੁਹਾਨੂੰ ਦੱਸ। ਸਤਿ ਸ੍ਰੀ ਅਕਾਲ ਜੀ। ਅੱਜ ਦੀ ਵੀਡੀਓ ਆਪਾਂ ਲੈ ਕੇ ਆਏ ਆ ਸਿਰਫ ਪਾਣੀ। ਇਹ ਪਾਣੀ ਜਿਹੜਾ ਆ, ਆਹ ਦੇਖੋ ਸਬਜ਼ੀਆਂ ਨੂੰ ਪਾਣੀ ਆ, ਮੇਰੇ ਆਲੇ ਦੁਆਲੇ ਪੈਪ ਖਿਲ ਰਹੇ ਆ। ਮੈਂ ਸਿਰਫ ਇੰਨਾ ਚਾਹੁੰਦਾ ਆ ਕਿ ਤੁਸੀਂ ਸਬਜ਼ੀਆਂ ਨੂੰ ਉਸ ਮਾਤਰਾ 'ਚ ਪਾਣੀ ਲਾਓ ਤਾਂ ਕਿ ਤੁਹਾਨੂੰ ਜਲਦੀ ਤੋਂ ਜਲਦੀ ਫਲ ਮਿਲ ਸਕੇ। ਇਹ ਦੇਖੋ, ਮੈਂ ਵੱਡਾਂ ਵੀ ਲਾਈਆਂ, ਕੱਦੂ ਵੀ ਲਾਇਓ ਆ, ਉਹਨਾਂ ਨੂੰ ਫਲ ਲੱਗੇ। ਉਹ ਫਲ ਵਾਲੀ ਗੱਲ ਕਰ ਰਿਹਾ, ਕਰੇਲੇ ਵੀ ਆ, ਭਿੰਡੀਆਂ ਵੀ ਲੱਗੀਆਂ, ਮਿਰਚਾਂ ਵੀ ਲੱਗੀਆਂ, ਬੈਂਗਣ ਵੀ ਲੱਗ ਗਿਆ, ਠੀਕ ਆ। ਸਿਰਫ ਪਾਣੀ ਦੀ ਇੱਕ ਮਾਤਰਾ ਆ। ਜਿਵੇਂ ਮੈਂ ਤੁਹਾਨੂੰ ਦੱਸਿਆ ਹੈਡਿੰਗ ਦੇ ਵਿੱਚ, ਦੋ ਚੀਜ਼ਾਂ ਪਾਣੀ ਨਹੀਂ ਮੰਗਦੀਆਂ ਤੇ ਬਾਕੀ ਕਿਹੜੀਆਂ ਚੀਜ਼ਾਂ ਆ ਜਿਹੜੀਆਂ ਕਦੋਂ ਪਾਣੀ ਮੰਗਦੀਆਂ, ਕਿਸ ਵੇਲੇ ਪਾਣੀ ਲਾਉਣਾ ਚਾਹੀਦਾ ਆਪਾਂ ਨੂੰ, ਕੀ ਟਾਈਮ ਆ ਪਾਣੀ ਦਾ, ਕਿ ਹਰ ਵੇਲੇ ਪੈਪ ਚੱਲਦਾ ਰਹੇ, ਕਿਹੜਾ ਗਲਤ ਤਰੀਕਾ ਆ, ਕਿਹੜਾ ਸਹੀ ਆ। ਇਹ ਸਿਰਫ ਛੋਟੀ ਜਿਹੀ ਜਾਣਕਾਰੀ ਮੈਂ ਝੱਟ ਤੁਹਾਨੂੰ ਦੇ ਦੇਣੀ ਆ। ਤੇ ਲਓ ਮੈਂ ਦੱਸਣ ਲੱਗਾ ਅੱਜ ਦੀ ਵੀਡੀਓ ਦੇ ਵਿੱਚ, ਮੁੜ ਕੇ ਤੁਸੀਂ ਧਿਆਨ ਕਰ ਲਿਓ। ਆ ਜਾਓ। ਵੀਡੀਓ ਹਮੇਸ਼ਾ ਸਾਡੀਆਂ ਛੋਟੀਆਂ ਹੁੰਦੀਆਂ। ਸਭ ਤੋਂ ਪਹਿਲਾਂ ਮਿਰਚ ਤੋਂ ਸ਼ੁਰੂਆਤ ਕਰਦੇ ਹਾਂ। ਇਹ ਦੇਖੋ, ਮੈਂ ਤੁਹਾਨੂੰ ਅੱਗੇ ਵੀ ਕਈ ਵਾਰ ਦੱਸ ਹਟਿਆ ਆ ਕਿ ਮਿਰਚ ਸਭ ਤੋਂ ਘੱਟ ਪਾਣੀ ਮਿਰਚ ਮੰਗਦੀ ਆ। ਅੱਜ ਕੱਲ੍ਹ ਦੀ ਗਰਮੀ ਦੇ ਵਿੱਚ ਵੀ ਸੱਤੀ ਅੱਠੀ ਦਿਨੀ ਪਾਣੀ ਲਾਈਦਾ। ਨਾਲੋਂ ਨਾਲ ਮੈਂ ਤੁਹਾਨੂੰ ਜ਼ਮੀਨ ਵੀ ਦਿਖਾ ਰਿਹਾ, ਦੇਖੋ ਆਹ ਜ਼ਮੀਨ ਕਿਸ ਤਰ੍ਹਾਂ ਦੀ ਆ। ਦੇਖੋ ਜਿੱਥੇ ਮਿਰਚਾਂ, ਇੰਨੀ ਭਾਰੀ ਮਿਰਚ ਇਹਨਾਂ ਦਿਨਾਂ 'ਚ ਹੀ ਲੱਗੀ ਹੋਈ ਆ ਔਰ ਇੰਨੀ ਗਰਮੀ ਦੇ ਵਿੱਚ ਵੀ ਬੂਟੇ ਪੂਰੀ ਤਰ੍ਹਾਂ ਸੁਕਾਏ ਹੋਏ ਆ ਧੁੱਪ ਦੇ ਵਿੱਚ। ਦੂਸਰਾ ਭਿੰਡੀ, ਮਿਰਚ ਤੋਂ ਬਾਅਦ ਜੇ ਘੱਟ ਪਾਣੀ ਵਾਲੀਆਂ ਫਸਲਾਂ ਦੇ ਵਿੱਚ ਇੱਕ ਭਿੰਡੀ ਆ, ਜਿਹੜੀ ਮਿਰਚ ਤੋਂ ਥੋੜ੍ਹਾ ਜ਼ਿਆਦਾ ਪਰ ਬਾਕੀਆਂ ਨਾਲੋਂ ਘੱਟੇ ਪਾਣੀ ਚਾਹੁੰਦੀ ਆ। ਇਹਨੂੰ ਆਪਾਂ ਚਾਰ ਦਿਨ ਬਾਅਦ, ਪੰਜ ਦਿਨ ਬਾਅਦ ਪਾਣੀ ਲਾਉਂਦੇ ਰਹਿਣਾ, ਪਰ ਫੁੱਲ ਜ਼ਿਆਦਾ ਤਾਂ ਹੀ ਖਿੜਨੇ ਆ ਜਿੰਨਾ ਇਹਨੂੰ ਆਪਾਂ ਸੁਕਾਵਾਂਗੇ ਜ਼ਿਆਦਾ। ਇਹਨੂੰ ਸੁੱਕੀ ਰਹਿਣ ਦੇਣਾ ਆ, ਪੂਰੀ ਕੰਡ ਚੜ੍ਹਨ ਦੇਣੀ ਆ ਤਾਂ ਕਿ ਇਹਦੇ ਫੁੱਲ ਜ਼ਿਆਦਾ ਤੋਂ ਜ਼ਿਆਦਾ ਖਿੜਨ। ਭਿੰਡੀ ਵੀ ਕਾਫੀ ਔੜ ਸਹਿ ਲੈਂਦੀ ਆ, ਜਿਵੇਂ ਮੈਂ ਤੁਹਾਨੂੰ ਦਿਖਾਇਆ ਆ। ਉਸ ਤੋਂ ਅੱਗੇ ਆ ਜਾਂਦੀ ਆ ਬੈਂਗਣਾਂ ਦੀ ਗੱਲ ਆਪਾਂ ਕਰ ਰਹੇ ਹਾਂ। ਦੇਖੋ ਫਲ ਲੱਗੇ ਉਹ, ਔਰ ਮੈਂ ਤੁਹਾਨੂੰ ਮਾਤਰਾ ਵੀ ਨਾਲੋਂ ਨਾਲ ਦੱਸ ਰਿਹਾ ਹਾਂ। ਬੈਂਗਣ ਅਜਿਹਾ ਬੂਟਾ ਆ ਜਿਹੜਾ ਦੋਏ ਸਥਿਤੀਆਂ ਦੇ ਸਹਿ ਲੈਂਦਾ ਆ, ਸੁੱਕੀ ਵੀ ਗਿੱਲੀ ਵੀ। ਪਰੰਤੂ ਆਪਾਂ ਇਹਨੂੰ ਜਦੋਂ ਫਲ ਲੱਗਦਾ ਆ ਔਰ ਫੁੱਲ ਲੱਗਦੇ ਆ ਤਾਂ ਪਾਣੀ ਲਾਉਂਦੇ ਰਹਿਣਾ ਆ, ਪਰ ਪਾਣੀ ਲਾਉਣ ਵੇਲੇ ਇੰਨਾ ਧਿਆਨ ਰੱਖਣਾ ਆ ਕਿ ਧੁੱਪ ਵਿੱਚ ਪਾਣੀ ਨਹੀਂ ਲਾਉਣਾ ਹੈ ਆਪਾਂ ਇਹਨੂੰ। ਔਰ ਜਦੋਂ ਵੀ ਪਾਣੀ ਲਾਉਣਾ ਆ, ਠੰਡੇ ਹੋਏ ਲਾਉਣਾ ਆ ਬੂਟੇ ਨੂੰ। ਆਹ ਦੇਖੋ, ਮੈਂ ਤੁਹਾਨੂੰ ਬੂਟੇ ਵੀ ਦਿਖਾ ਰਿਹਾ, ਇਹ ਦੇਖੋ ਮਿੱਟੀ ਵੀ ਗਿੱਲੀ ਦੇਖੋ।
ਪੂਰੀ ਤਰ੍ਹਾਂ ਹੋਈ ਆ ਇਹ ਬੈਂਗਣ ਦੇ। ਉਸ ਤੋਂ ਬਾਅਦ ਟਮਾਟਰ ਤੇ ਆ ਜਾਂਦੇ ਆ। ਦੇਖੋ ਟਮਾਟਰ ਮੈਂ ਤੁਹਾਨੂੰ ਦਿਖਾ ਰਿਹਾ, ਬੂਟੇ ਵੀ ਜਿਹੜੇ ਬਿਲਕੁਲ ਕਾਮਯਾਬ ਆ ਉਹ ਦਿਖਾ ਰਿਹਾ ਆ। ਦੇਖੋ ਟਮਾਟਰ ਗਰਮੀ ਦੀ ਪੱਕਦਾ ਬੇਸ਼ੱਕ ਗਰਮੀ ਨਾਲ ਆ, ਦੇਖੋ, ਪਰ ਇਹ ਜ਼ਮੀਨ ਤੋਂ ਤਰੋਤੇ ਮੰਗਦਾ ਆ। ਆਹ ਦੇਖੋ, ਇਹ ਜ਼ਿਆਦਾ ਸੋਕੇ ਦੇ ਵਿੱਚ ਬੂਟਾ ਸੁੱਕ ਜਾਂਦਾ ਆ। ਕਰੇਲੇ, ਉਸ ਤੋਂ ਬਾਅਦ ਆਪਾਂ ਬੇਲਾਂ ਵੱਲ ਨੂੰ ਚੱਲਦੇ ਆ। ਦੇਖੋ ਕਰੇਲੇ ਲੱਗੇ ਹੋਏ ਆ ਔਰ ਇਹ ਬੇਲਾਂ ਵਾਲੀਆਂ ਜਿੰਨੀਆਂ ਵੀ ਫਸਲਾਂ ਆ, ਇਹ ਪਾਣੀ ਮੰਗਦੀਆਂ ਹੀ ਮੰਗਦੀਆਂ ਆ। ਭਾਵੇਂ ਆਪਾਂ ਇਹਨਾਂ ਦੇ ਉੱਤੇ ਵੀ ਪਾਣੀ ਛਿੜਕਾਈਏ ਜ਼ਿਆਦਾ ਵਧੀਆ ਨਤੀਜੇ ਲੈਣ ਲਈ, ਪਰ ਪਾਣੀ ਧੁੱਪ 'ਚ ਨਹੀਂ ਪਾਉਣਾ ਇਹਨਾਂ ਨੂੰ ਆਪਾਂ ਕਦੇ ਵੀ। ਦੇਖੋ ਕਰੇਲੇ ਲੱਗੇ ਹੋਏ ਆ ਔਰ ਜ਼ਮੀਨ ਮੈਂ ਤੁਹਾਨੂੰ ਦਿਖਾ ਦਿਆਂ, ਦੇਖੋ ਗਿੱਲੀ, ਇਹ ਦੇਖੋ ਬੇਲਾਂ ਸਾਰੀਆਂ ਹੀ ਗਿੱਲੇ ਮੰਗਦੀਆਂ ਆ, ਜਿਵੇਂ ਮੈਂ ਤੁਹਾਨੂੰ ਦੱਸਿਆ। ਤੇ ਇਹ ਦੇਖੋ ਕੱਦੂ, ਇਹ ਮੈਂ ਅੱਗੇ ਵੀ ਤੁਹਾਨੂੰ ਤੁਹਾਡੇ ਨਾਲ ਸ਼ੇਅਰ ਕਰ ਹਟਿਆ। ਇਹ ਦੂਜਾ ਫਲ ਲੱਗਣ ਲੱਗਾ ਛੋਟੀ ਜਿਹੀ ਵੇਲ ਨੂੰ ਹੀ। ਆਹ ਦੇਖੋ ਰਾਤ ਨੂੰ ਰੋਜ਼ ਗਿੱਲੀ ਕਰੀਦਾ ਆ ਕੱਦੂ ਨੂੰ, ਪਰ ਧੁੱਪ 'ਚ ਉੱਤੇ ਪਾਣੀ ਦਾ ਛਿੱਟਾ ਨਹੀਂ ਪੈਣ ਦਈਦਾ। ਇਹ ਦੇਖੋ ਇਸੇ ਤਰ੍ਹਾਂ ਵੱਡਾਂ, ਲੌਂਕੀ, ਇਹ ਵੀ ਉਸੇ ਨਸਲ ਦੀਆਂ ਫਸਲਾਂ ਆ ਸਾਰੀਆਂ। ਬੇਲਾਂ ਜਿੰਨੀਆਂ ਵੀ ਮੈਂ ਤੁਹਾਨੂੰ ਦੱਸਿਆ ਕਿ ਰਾਤ ਨੂੰ ਜਿੰਨਾ ਗਿੱਲਾ ਕਰੋ ਚੰਗਾ ਰਹੂਗਾ। ਆਹ ਦੇਖੋ, ਤੇ ਜਲਦੀ ਤੋਂ ਜਲਦੀ ਇਹਨਾਂ ਤੇ ਛਿੜਕਾਅ ਵੀ ਕਰਦੇ ਰਹਿਣਾ ਤੁਸੀਂ ਬੇਲਾਂ ਦੇ ਉੱਤੇ, ਪਰ ਰਾਤ ਦੇ ਵੇਲੇ ਜਾਂ ਸਵੇਰ ਨੂੰ ਧੁੱਪ ਚੜ੍ਹਨ ਤੋਂ ਪਹਿਲਾਂ ਹੀ ਛਿੜਕਾਅ ਕਰਨਾ ਆ, ਧੁੱਪ 'ਚ ਨਹੀਂ ਕਰਨਾ। ਵੀਡੀਓ ਤੁਹਾਨੂੰ ਕਿੱਦਾਂ ਦੀ ਲੱਗੀ ਮੈਨੂੰ ਕਮੈਂਟ ਕਰਕੇ ਦੱਸਿਓ।